wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੇਂਦਰ ਸਰਕਾਰ ਦੇ ਵੱਲੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਸੁਰੱਖਿਆ ਦੇ ਲਈ ਸੀ I S F ਦੇ ਜਵਾਨਾਂ ਦੀ ਤੈਨਾਤੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਦਾ ਕਰੜੇ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਹੈ। ਉਹਨਾਂ ਐਲਾਨ ਕੀਤਾ ਕਿ Punjab ਆਪਣੀ ਲੁੱਟ ਹੋਣ ਦੇ ਬਦਲੇ ਕਿਸੇ ਤਰ੍ਹਾਂ ਦੀ ਅਦਾਇਗੀ ਨਹੀਂ ਕਰੇਗਾ। ਉਹਨਾਂ ਇਹ ਵੀ ਕਿਹਾ ਹੈ ਕਿ ਜਦੋਂ Punjab ਅੱਤਵਾਦ ਦੇ ਖਿਲਾਫ ਲੜਾਈ ਲੜੀ ਸੀ ਤਾਂ ਖਰਚਾ ਅਦਾ ਕੀਤਾ ਗਿਆ ਸੀ, ਜਦੋਂ Punjab ਨੇ ਆਪਣੇ ਹੱਕ ਮੰਗੇ ਤਾਂ ਸਜ਼ਾ ਦਿੱਤੀ ਗਈ। ਸੀਐਮ ਮਾਨ ਨੇ ਕਿਹਾ ਕਿ ਸੈਨਿਕ ਹੋਵੇ ਜਾਂ Punjab ਦਾ ਕਿਸਾਨ, Punjab ਨੂੰ ਹਮੇਸ਼ਾ ਕੀਮਤ ਤਾਰਨੀ ਪਈ ਹੈ, ਪਰ ਸਾਡੇ ਨਾਲ ਹਮੇਸ਼ਾ ਬੇਇਨਸਾਫ ਇਨਸਾਫੀ ਕੀਤੀ ਗਈ ਹੈ, ਅਸੀਂ ਕੋਈ ਅਦਾਇਗੀ ਨਹੀਂ ਕਰਾਂਗੇ। Bhagwantmann ਵੱਲੋਂ ਵਿਰੋਧੀਆਂ ਨੂੰ ਚੁਣੌਤੀ ਦਿੱਤੀ ਗਈ ਹੈ, ਜੇਕਰ ਤੁਸੀਂ ਹੁਣ ਨਾ ਬੋਲੇ ਤਾਂ Punjab ਦੇ ਪਾਣੀਆਂ ਤੇ ਗੱਦਾਰੀ ਦੇ ਲਈ ਤੁਹਾਨੂੰ ਯਾਦ ਰੱਖਿਆ ਜਾਵੇਗਾ। ਇੱਕ ਤਰ੍ਹਾਂ ਨਾਲ ਵਿਰੋਧੀ ਸਿਆਸੀ ਪਾਰਟੀਆਂ ਤੇ ਵੀ Bhagwantmann ਇਸ ਵੇਲੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ Punjab ਵੱਲੋਂ ਭਾਖੜਾ ਡੈਮ ਤੇ ਸੀ I S F ਦੀ ਤੈਨਾਤੀ ਬਾਰੇ ਕੇਂਦਰ ਦੇ ਫੈਸਲੇ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਕੇਂਦਰੀ ਬਲਾਂ ਦੀ ਤੈਨਾਤੀ ਦੇ ਖਰਚੇ ਵਜੋਂ ਸੂਬਾ ਇੱਕ ਵੀ ਪੈਸਾ ਨਹੀਂ ਦੇਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੂਬੇ ਦੇ ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਇਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਕਿ ਨਾ ਤਾਂ ਸਾਡੇ ਕੋਲ ਕਿਸੇ ਹੋਰ ਸੂਬੇ ਨੂੰ ਦੇਣ ਲਈ ਪਾਣੀ ਹੈ ਤੇ ਨਾ ਧੱਕੇ ਨਾਲ ਕੀਤੀ ਗਈ ਤੈਨਾਤੀ ਦੀ ਇਵਜ਼ ਦੇ ਵਿੱਚ ਸੀ I S F ਦੇ ਲਈ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਦੇਣ ਦੇ ਲਈ ਕੋਈ ਪੈਸਾ ਹੈ।
ਮੇਰਾ ਅੱਜ ਸਵਾਲ ਇਹ Punjab ਦੇ BJP ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ Punjab ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ ਜੀ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ? ਅੱਜ ਚਾਰ ਪੰਜ ਐਸੇ ਲੀਡਰ ਨੇ ਜਿਹੜੇ BJP 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ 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 BJP 'ਚ ਨੇ, ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਵੀ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ। ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕਿ Punjab ਦੇ ਉੱਤੇ ਹੁਣ ਤੁਸੀਂ ਸੀ I S F ਲਾ ਕੇ Punjab ਦੀ ਜੁਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ, ਜਿਹੜਾ ਕੰਮ punjab police ਫ੍ਰੀ 'ਚ ਕਰ ਰਹੀ ਹੈ, ਤੇ ਉੱਥੇ ਤੁਸੀਂ ਸੀ I S F ਲਾ ਕੇ ਤੇ ਸਾਥੋਂ ਪੈਸੇ ਵੀ ਮੰਗ ਰਹੇ ਹੋ। ਕੀ ਤੁਹਾਡਾ ਕੋਈ ਹੋਰ ਇਰਾਦਾ ਹੈ ਕਿ ਅਸੀਂ ਬੀਬੀਐਮਬੀ ਤੋਂ ਫੈਸਲਾ ਕਰਾ ਕੇ ਕੋਈ ਕਿ ਹਰਿਆਣੇ ਨੇ ਵੀ ਵੋਟ ਪਾਤੀ, ਉੱਥੇ BJP ਦੀ ਸਰਕਾਰ ਹੈ, ਰਾਜਸਥਾਨ ਨੇ ਵੀ ਵੋਟ ਪਾਤੀ, ਉੱਥੇ BJP ਦੀ ਸਰਕਾਰ ਹੈ, ਦੋ ਇੱਕ ਨਾਲ Punjab ਜਿੱਤ ਗਿਆ ਜੀ, ਠੀਕ ਹੈ ਜੀ, Punjab ਹਾਰ ਗਿਆ, ਦੋ ਇੱਕ ਨਾਲ Punjab ਹਾਰ ਗਿਆ ਜੀ। ਤੇ ਲਓ ਜੀ ਫਿਰ ਹੁਣ Punjab ਦਾ ਪਾਣੀ ਜਿਹੜਾ ਉਹ ਇੱਕ ਲੱਖ ਕਿਊਸਿਕ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਊਗਾ, ਤਾਂ ਕੱਲ੍ਹ ਨੂੰ ਐਂ ਫੈਸਲਾ ਕਰ ਲੈਣਾ। ਤੇ ਉੱਥੇ ਜੀ ਫਿਰ ਸਾਡੀ ਸੀ I S F ਲੱਗੀ ਹੋਈ ਹੈ, ਅਸੀਂ ਅੱਜ ਰਾਤ ਨੂੰ ਫੱਟਾ ਖੋਲਾਂਗੇ, ਐਂ ਕਰਨਾ ਚਾਹੁੰਦੇ ਹੋ?
ਮਤਲਬ ਮੈਂ BJP ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ ਉਹ, ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ। ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਂ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜਿਹੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ 'ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਹੈ ਇਹ ਫਿਰ ਲੋਕ ਹਿਸਾਬ ਲੈਣ ਮੰਗਣਗੇ।
ਉਧਰ ਸੀਐਮ bhagwant Mann ਦੇ ਵੱਲੋਂ ਹਲਕਾ ਧੂਰੀ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ। ਆਪਣੇ ਇਸ ਪ੍ਰੋਗਰਾਮ ਦੇ ਦੌਰਾਨ ਸੀਐਮ ਭਗਵੰਤ ਸਿੰਘ ਮਾਨ ਧੂਰੀ ਹਲਕੇ ਦੇ ਪਿੰਡ ਭੁੱਲਰਹੇੜੀ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਵੱਖ-ਵੱਖ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦਿਆਂ bhagwant Mann ਨੇ ਕਿਹਾ ਕਿ ਪਿੰਡਾਂ ਦੇ ਲੋਕ ਹੁਣ ਨਸ਼ਾ ਮੁਕਤੀ ਦੇ ਲਈ ਸਰਕਾਰ ਦੇ ਉਪਰਾਲੇ ਦੇ ਵਿੱਚ ਆਪਣੀ ਪੂਰੀ ਸ਼ਮੂਲੀਅਤ ਕਰ ਰਹੇ ਨੇ ਅਤੇ ਸਰਕਾਰੀ ਉਪਰਾਲੇ ਦਾ ਸਾਥ ਵੀ ਦੇ ਰਹੇ ਨੇ ਸਰਕਾਰ ਦਾ ਤੇ ਪੁਲਿਸ ਦੀ ਵੀ ਮਦਦ ਕਰ ਰਹੇ ਨੇ। ਇਸ ਮੌਕੇ ਉਹਨਾਂ ਪਿੰਡਾਂ ਦੇ ਵਿੱਚ ਨਸ਼ੇ ਨੂੰ ਮੁਕਤ ਕਰਨ ਦੇ ਲਈ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਦਾ ਸਾਥ ਦੇਣ ਵਾਲੇ ਲੋਕਾਂ ਦਾ ਧੰਨਵਾਦ ਕੀਤਾ ਹੈ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਸਿਰਫ ਨਸ਼ੇ ਦੇ ਸੁਦਾਗਰਾਂ ਨੂੰ ਖਤਮ ਨਹੀਂ ਕਰ ਰਹੀ, ਨਸ਼ੇ ਦੇ ਨੈਟਵਰਕ ਨੂੰ ਖਤਮ ਨਹੀਂ ਕਰ ਰਹੀ, ਬਲਕਿ ਸਰਕਾਰ ਰੀਹੈਬਿਲਿਟੇਸ਼ਨ ਦੇ ਪ੍ਰੋਗਰਾਮ ਵੀ ਕਰ ਰਹੀ ਹੈ। ਜਿਹੜੇ ਨੌਜਵਾਨ ਨਸ਼ੇ ਤੋਂ ਪੀੜਤ ਨੇ ਉਹਨਾਂ ਦੇ ਮੁੜ ਵਸੇਵੇਂ ਦੇ ਲਈ, ਉਹਨਾਂ ਦੇ ਰੁਜ਼ਗਾਰ ਦੇ ਲਈ ਵੀ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਜਾ ਰਹੇ ਨੇ।
ਤੇ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਦੇ ਅਧਿਕਾਰੀ, ਡੀਸੀ ਸਾਹਿਬ, ਏਡੀਸੀ ਸਾਹਿਬ ਔਰ ਬਾਬਾ ਜੀ, ਜਿਨ੍ਹਾਂ ਦੇ ਜਗ੍ਹਾ ਤੇ, ਪਵਿੱਤਰ ਜਗ੍ਹਾ ਤੇ ਆਪਾਂ ਇੱਥੇ ਇਕੱਠੇ ਹੋਏ ਹਾਂ। ਲਗਭਗ ਸਾਰੀਆਂ ਗੱਲਾਂ ਹੋ ਗਈਆਂ। ਇੱਕ ਦੋ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਇੱਕ ਤਾਂ ਜੋ ਆਪਾਂ ਨੇ ਸ਼ੁਰੂ ਕੀਤਾ ਹੋਇਆ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ, ਸਰਪੰਚ ਸਾਹਿਬ ਨੇ ਇੱਕ ਨੇ ਗੱਲ ਵੀ ਕਹੀ ਹੈ ਇਹ ਕਿ ਲੋਕ ਇਹ 'ਤੇ ਖੁਸ਼ ਵੀ ਨੇ ਤੇ ਲੋਕ ਅੱਕੇ ਵੀ ਪਏ ਸੀ ਤੇ ਲੋਕ ਤਿਆਰ ਵੀ ਨੇ ਕਿ ਸਾਡੀ ਕੋਈ ਡਿਊਟੀ ਲਾ ਦਿਓ ਬਸ। ਸੋ ਆਪਣੇ ਆਪਣੇ ਪਿੰਡਾਂ ਦੇ ਪਹਿਰੇਦਾਰ ਤੁਸੀਂ ਆਪ ਬਣੋ। ਕੋਈ ਤੁਹਾਨੂੰ ਦਿੱਕਤ ਆਉਂਦੀ ਹੋਵੇ, ਕੋਈ ਬੰਦਾ ਤੰਗ ਕਰਦਾ, ਕੋਈ ਧਮਕੀ ਦਿੰਦਾ, ਤੁਸੀਂ ਸਾਡੇ ਨਾਲ ਗੱਲ ਕਰ ਲਓ। ਤੁਹਾਡਾ ਨਾਮ ਵੀ ਨਹੀਂ ਕਿਤੇ ਦੱਸਾਂਗੇ, ਕਿਤੇ ਨਹੀਂ ਜਾਊਗਾ, ਅਸੀਂ ਆਪ ਹੀ ਕਰਾਂਗੇ ਉਹਦਾ ਹੱਲ। ਕਿਸੇ ਤੋਂ ਡਰਨ ਦੀ ਲੋੜ ਨਹੀਂ। ਯੂਥ ਵਾਲੇ ਮੁੰਡੇ ਬੈਠੇ ਆ ਬਹੁਤ, ਸਰਪੰਚ ਵੀ ਬਣੇ, ਮੈਂਬਰ ਬਣੇ ਆ, ਤੇ ਜੇ ਤੁਸੀਂ ਇਹ ਕੰਮ ਕਰ ਲਓਗੇ ਤਾਂ ਹਿਸਟਰੀ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਕਿ ਐਸ ਪੰਚਾਇਤ ਵੇਲੇ ਸਾਡੇ ਪਿੰਡ 'ਚੋਂ ਨਸ਼ਾ ਖਤਮ ਹੋ ਗਿਆ ਸੀ। ਤੇ ਉਹ ਫੱਟਾ ਜ਼ਰੂਰ ਲਾਵਾਂਗੇ ਆਪਾਂ ਹਰੇਕ ਪਿੰਡ 'ਚ ਵੀ ਇਹ ਪਿੰਡ ਨਸ਼ਾ ਮੁਕਤ ਹੈ। ਨਾ ਕਿਸੇ ਦੀ ਜ਼ਮਾਨਤ ਦਿਓ, ਨਾ ਕਿਸੇ ਨੂੰ। ਜੇ ਜੇ ਕੋਈ ਦੇਖੋ ਜਿਹੜੇ ਲੱਗ ਗਏ ਬੁਰੀ ਸੰਗਤ 'ਚ ਪੈ ਗਏ, ਉਮਰ ਹੁੰਦੀ ਹੈ, ਯਾਰੀ ਦੋਸਤੀ ਦੀ ਸਹੁੰ ਸੂਹ ਖਵਾ ਲੈਂਦੇ ਆ, ਲੱਗ ਗਏ, ਉਹਨਾਂ ਨੂੰ ਅਸੀਂ ਸਮਗਲਰ ਨਹੀਂ ਕਹਿੰਦੇ, ਉਹਨਾਂ ਨੂੰ ਤਾਂ ਅਸੀਂ ਮਰੀਜ਼ ਕਹਿੰਦੇ ਆ। ਉਹਨਾਂ ਨੂੰ ਤੁਸੀਂ ਸਾਡੇ ਕੋਲੇ ਲਿਆਓ, ਡਾਕਟਰੀ ਸਹਾਇਤਾ ਜੋ ਵੀ ਚਾਹੀਦੀ ਹੋਊਗੀ ਉਹ ਵੀ ਦੇਵਾਂਗੇ, ਨਾਲ ਉਹਨੂੰ ਛੋਟਾ ਮੋਟਾ ਕੋਈ ਕੰਮਕਾਰ ਵੀ ਇਸ ਤਰ੍ਹਾਂ ਦਾ ਕਰਾ ਦਾਂਗੇ ਤਾਂ ਕਿ ਉਹ ਉਹਦਾ ਧਿਆਨ ਜਿਹੜਾ ਉਹ ਕੰਮਕਾਰ ਤੇ ਲੱਗ ਜੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਜੇ ਵਿਹਲਾ ਰਹੂਗਾ ਫੇਰ ਫੇਰ ਚਲਾ ਜਾਊਗਾ ਉੱਧਰ। ਸੋ ਬਹੁਤ ਲੰਬੀ ਪਲੈਨਿੰਗ ਅਸੀਂ ਢਾਈ ਸਾਲਾਂ 'ਚ ਬਣਾਉਣੀ ਪਈ ਸਾਨੂੰ ਇਹ। ਤੁਸੀਂ ਸੋਚਦੇ ਹੋਵੋਗੇ ਵੀ ਇੰਨਾ ਚਿਰ ਕਿਉਂ ਲੱਗ ਗਿਆ, ਵੀ ਕਿਵੇਂ ਸਪਲਾਈ ਲਾਈਨ ਕੱਟਾਂਗੇ, ਫਿਰ ਉਹ ਤੋਂ ਬਾਅਦ ਉਹ ਤੜਫਣਗੇ ਜਦੋਂ ਨਸ਼ਾ ਨਹੀਂ ਮਿਲੂਗਾ, ਫਿਰ ਉਹਨੂੰ ਕਿੱਥੇ ਲੈ ਕੇ ਜਾਵਾਂਗੇ, ਦਵਾਈਆਂ ਕਿੱਥੇ ਕਿੰਨੀਆਂ ਹੋਣਗੀਆਂ। ਫਿਰ ਪੁਲਿਸ ਦੀ ਜਿਹੜੀ ਰੀਸ਼ਫਲ ਕੀਤੀ, ਕਿਉਂਕਿ ਜ਼ਿਆਦਾਤਰ ਸ਼ਿਕਾਇਤਾਂ ਛੋਟੇ ਮੁਲਾਜ਼ਮਾਂ ਦੀਆਂ ਪੁਲਿਸ ਵਾਲਿਆਂ ਦੀਆਂ ਆਉਂਦੀਆਂ ਸੀ। ਕਹਿੰਦੇ ਅਸੀਂ ਪਿੰਡਾਂ ਵਾਲੇ ਕਹਿੰਦੇ ਸੀਗੇ ਵੀ ਅਸੀਂ ਫੜਾ ਕੇ ਆਉਂਦੇ ਹਾਂ ਨਸ਼ਾ ਸਮਗਲਰ ਨੂੰ, ਅਸੀਂ ਬਾਅਦ ਚ ਪਿੰਡ ਜਾਂਦੇ ਹਾਂ, ਉਹ ਪਹਿਲਾਂ ਆਇਆ ਬੈਠਾ ਹੁੰਦਾ, ਜ਼ਮਾਨਤ ਉੱਥੇ ਹੋ ਜਾਏ ਥਾਣੇ 'ਚ ਹੀ। ਸੋ ਉਹ ਮਿਲੀ ਭੁਗਤ ਖਤਮ ਕਰਕੇ ਸਾਰਾ ਬਦਲ ਕੇ ਉਦੋਂ ਬਾਅਦ ਫਿਰ ਅਸੀਂ ਐਕਸ਼ਨ ਲਿਆ ਪੂਰਾ। ਜਿਵੇਂ ਯੁੱਧ ਦੇ ਵਿੱਚ ਫੌਜ ਪਲੈਨਿੰਗ ਬਣਾਉਂਦੀ ਹੈ ਕਿ ਪਹਿਲੀ ਡਿਫੈਂਸ ਤਿਆਰ ਰਹਿਣਗੇ, ਜੇ ਉਹ ਇੱਥੇ ਤੱਕ ਆ ਗਏ ਤਾਂ ਫਿਰ ਆਪਾਂ ਆਹ ਪੁਲ ਉਡਾ ਦਾਂਗੇ, ਜੇ ਉਹ ਇੱਥੇ ਤੱਕ ਆ ਗਏ ਤਾਂ ਜਿਹੜੇ ਉਹ ਸੀ ਪਲਾਨ। ਵੱਡਾ ਕੰਮ ਹੈ ਇਹ, ਲੋਕਾਂ ਦੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ। ਪੰਚਾਇਤਾਂ ਮਤੇ ਪਾ ਰਹੀਆਂ ਨੇ ਬਹੁਤ ਭਾਰੀ ਗਿਣਤੀ 'ਚ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਨਾ ਨਸ਼ਾ ਵਿਕਣ ਦੇਣਾ ਤੇ ਨਾ ਹੀ ਸਾਡੇ ਪਿੰਡ 'ਚ ਕੋਈ ਜ਼ਮਾਨਤ ਦੇਊਗਾ ਉਹਦੀ ਜੇ ਕੋਈ ਫੜਿਆ ਗਿਆ ਸਾਡੇ ਪਿੰਡ ਦਾ ਬੰਦਾ। ਸੋ ਇਹ ਇੱਕ ਤਾਂ ਇਹ ਹੈ। ਦੂਜਾ, ਤੁਸੀਂ ਜ਼ਿਆਦਾਤਰ ਤਾਂ ਧੰਨਵਾਦ ਕਰਨ ਆਏ ਹੋ, ਮੈਂ ਲੇਟ ਆਇਆ, ਪੈਸੇ ਪਹਿਲਾਂ ਆ ਗਏ, ਹੈ ਨਾ। ਜਦੋਂ ਐਮਪੀ ਹੁੰਦਾ ਸੀ ਉਦੋਂ ਤਾਂ ਮੈਂ ਆ ਜਾਂਦਾ ਸੀ, ਉਦੋਂ ਛੇ ਸੌ ਪਿੰਡ ਸੀਗਾ, ਮੈਂ ਵੀ ਇੱਥੇ ਹੀ ਹੁੰਦਾ ਸੀ। ਚਲੋ ਵੀ ਅੱਜ ਚਾਰ ਚਾਰ ਪੰਜ ਪੰਜ ਪਿੰਡ ਕੱਢ ਲੈਂਦੇ ਹਾਂ, ਵਾਰੀ ਆ ਜਾਂਦੀ ਸੀ ਸਾਰੇ ਪਿੰਡਾਂ ਦੀ। ਮੈਂ ਤੁਹਾਡੇ ਸਾਰੇ ਪਿੰਡਾਂ 'ਚ ਗਿਆ ਵੀ ਹੋਇਆ।
ਉਧਰ ਲੁਧਿਆਣਾ ਵਿਖੇ ਵੱਡੇ ਸ਼ਹਿਰੀ ਪ੍ਰੋਜੈਕਟ ਦੇ ਲਈ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰਨ ਦੇ ਪ੍ਰੋਜੈਕਟ ਨੂੰ ਲੈ ਕੇ ਲਗਾਤਾਰ ਵਿਰੋਧ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਲੈ ਕੇ ਚੁੱਕੇ ਜਾ ਰਹੇ ਸਵਾਲਾਂ ਤੇ ਅੱਜ Punjab ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ ਹੈ। ਚੀਮਾ ਨੇ ਕਿਹਾ ਕਿ Punjab ਸਰਕਾਰ ਲੁਧਿਆਣਾ ਦੇ ਆਸ-ਪਾਸ ਦੇ ਇਲਾਕੇ ਦਾ ਵਿਕਾਸ ਕਰਨ ਦੇ ਲਈ ਲੈਂਡ ਐਕੁਜੀਸ਼ਨ ਪਾਲਿਸੀ ਲੈ ਕੇ ਆਈ ਹੈ। ਉਹਨਾਂ ਕਿਹਾ ਕਿ ਸਰਕਾਰ ਹੁਣ ਕਿਸਾਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਠੱਗੀ ਨਹੀਂ ਹੋਣ ਦੇਵੇਗੀ। ਜੇਕਰ ਕੋਈ ਕਿਸਾਨ ਆਪਣੀ ਜ਼ਮੀਨ ਵਿਕਾਸ ਦੇ ਲਈ ਦੇਣਾ ਚਾਹੁੰਦਾ ਤਾਂ ਉਹ ਸਰਕਾਰ ਕੋਲ ਜ਼ਮੀਨ ਦੀ ਫਰਦ ਜਮ੍ਹਾਂ ਕਰਵਾ ਸਕਦਾ, ਜਿਸ ਦੇ ਬਦਲੇ ਵਿੱਚ ਕਿਸਾਨਾਂ ਨੂੰ ਬਾਜ਼ਾਰ ਰੇਟ ਤੋਂ ਜ਼ਿਆਦਾ ਭਾਅ ਦਿੱਤਾ ਜਾਵੇਗਾ।
ਪਾਰਟੀ ਕਾਂਗਰਸ ਨੇ Punjab 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ Punjab ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਇਹ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ, ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂ, ਤਾਂ ਕਿ ਕਿਸਾਨ ਦਸ ਏਕੜਾ, ਪੰਦਰਾਂ ਏਕੜਾ, ਵੀਹ ਏਕੜਾ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰਦਾਗਾ, ਆਪਣੀ ਲੈਂਡ ਦੇਣੀ ਚਾਹੁੰਦਾਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ ਇੱਕ ਹਜ਼ਾਰ ਗਜ਼ ਜਿਹੜਾ, ਸਕੁਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ ਦੋ ਸੌ ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ ਇੱਕ ਏਕੜ ਦਾ ਇੱਕ ਕਰੋੜ ਰੁਪਏ ਹੈਗਾ, ਕਿਸੇ ਵੀ ਲੈਂਡ ਦਾ ਜ਼ਮੀਨ Punjab ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ ਇੱਕ ਕਰੋੜ ਰੁਪਏ ਏਕੜ ਕੋਈ ਮਾਰਕੀਟ ਰੇਟ ਆ, ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਰੀਅਲ ਏਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਹੈਗਾ, ਤਾਂ ਲਗਭਗ ਜੇ ਮੰਨ ਲਓ ਇੱਕ ਕਰੋੜ ਰੁਪਏ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਅਕਵਾਇਰ ਕਰਕੇ ਵੇਚਾਂਗੇ, ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਤਹਿਤ ਇੱਕ ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ।
ਤੇ ਉਧਰ Punjab ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਨਸ਼ੇ ਦੇ ਸੁਦਾਗਰਾਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਗੈਰ ਕਾਨੂੰਨੀ ਢੰਗ ਦੇ ਨਾਲ ਕਬਜ਼ਾ ਕਰਕੇ ਬਣਾਈਆਂ ਗਈਆਂ ਇਮਾਰਤਾਂ ਵੀ ਢਹਿ ਢੇਰੀ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਤਹਿਤ ਅੰਮ੍ਰਿਤਸਰ ਦੇ ਧਰੜ ਪਿੰਡ ਦੇ ਵਿੱਚ ਪੁਲਿਸ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਸਹਾਇਤਾ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਦੋ ਵਿਅਕਤੀਆਂ ਦੇ ਖਿਲਾਫ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਮੁਲਜ਼ਮ ਜਗਪ੍ਰੀਤ ਸਿੰਘ ਜੱਗਾ, ਸਤਨਾਮ ਸਿੰਘ ਸੱਤਾ ਨਾਮ ਦੇ ਦੋ ਵਿਅਕਤੀਆਂ ਵੱਲੋਂ ਬਣਾਈਆਂ ਗਈਆਂ ਪ੍ਰਾਪਰਟੀਆਂ, ਜੋ ਕਿ ਕਬਜ਼ਾ ਕਰਕੇ ਜ਼ਮੀਨ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈਆਂ ਗਈਆਂ ਸਨ, ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ ਇਹਨਾਂ ਦੇ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਕਈ ਮੁਕੱਦਮੇ ਦਰਜ ਨੇ।
आज हम गांव धरड़ है ये, थाना जंडियाला, डिस्ट्रिक्ट अमृतसर रूरल, Punjab सरकार under the able guidance of honourable C M Shri Bhagwant Singh Mann, हमारे डी जी पी साहब श्री गौरव यादव जी के सख्त दिशा निर्देश हैं कि जो भी ये काला धंधा करके, ये हेरोइन का धंधा करके ये अपनी संपत्तियां बना रहे हैं, इनके खिलाफ सख्त से सख्त कार्रवाई की जाए। आज हम धारड़ गांव में आए हैं। यहाँ पे दो दोषी हैं, जगप्रीत एलियस जग्गा और सतनाम एलियस सत्ता। इन दोनों के आ, हमने जब प्रॉपर्टी तस्दीक की तो पता चला कि रेवेन्यू डिपार्टमेंट ने हमें बताया कि इनकी जो प्रॉपर्टी है ये इलीगल लैंड है, जो गांव की पंचायत की ज़मीन है वहाँ पे बनी हुई है, कंस्ट्रक्टेड है। तो पंचायत जो है उन्होंने इसका वो लिया, संज्ञान लिया। बी डी पी ओ साहब ने लेटर्स लिखे, इविक्शन के नोटिस दिए गए प्रॉपर बाकायदा। जब ये एक्सप्लेन नहीं कर पाए ये दोनों की फैमिलीज़ कि ये जो ज़मीन पे अवैध कब्ज़े पे इन्होंने जो घर मकान बनाने की कोशिश कर रहे थे, उसके बाद फिर हमें इन्होंने लिखी चिट्ठी कि इनके जो अवैध कब्ज़ा है इसको हटाया जाए पुलिस की मदद से। उसी के तहत आज हम यहाँ पे आए हैं। सिविल प्रशासन भी हमारे साथ है, पुलिस प्रशासन भी है। हम सपोर्ट कर रहे हैं कि जो ये नाजायज़ कब्ज़े पे इलीगल इलीगली कंस्ट्रक्टेड बिल्डिंग है, इसकी आज यहाँ पे डिमोलिशन जारी है।
ये कितने पर्चे थे इन दोनों पे?
ये जग्गे पे सात पर्चे थे और सत्ते पे चार पर्चे थे और अभी भी ये दोनों जेल में बंद हैं।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਿੱਖ ਕੌਮ ਦੇ ਵਿੱਚ ਆਪਸੀ ਮਤਭੇਦਾਂ ਨੂੰ ਲੈ ਕੇ ਚਿੰਤਾ ਦਾ ਇਜ਼ਹਾਰ ਕੀਤਾ ਗਿਆ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਲਿਖਿਆ ਹੈ ਕਿ ਸਿੱਖ ਕੌਮ ਦੀਆਂ ਸਰਵਉੱਚ ਸੰਸਥਾਵਾਂ ਦੇ ਵਿੱਚ ਆਪਸੀ ਮਤਭੇਦ ਕੌਮ ਦੇ ਹਿੱਤ ਦੇ ਵਿੱਚ ਨਹੀਂ ਨੇ। ਉਹਨਾਂ ਲਿਖਿਆ ਹੈ ਕਿ ਸਿੱਖ ਪੰਥ ਅੰਦਰ ਤਖਤ ਸਾਹਿਬਾਨਾਂ ਦੀ ਇਤਿਹਾਸਕ ਤੇ ਸਿਧਾਂਤਕ ਮਹਾਨਤਾ ਬਹੁਤ ਵੱਡੀ ਹੈ, ਜਿਸ ਦੇ ਮੱਦੇਨਜ਼ਰ ਇਹਨਾਂ ਦੇ ਸਤਿਕਾਰ ਨੂੰ ਬਰਕਰਾਰ ਰੱਖਣਾ ਕੌਮ ਦੀ ਵੱਡੀ ਜ਼ਿੰਮੇਵਾਰੀ ਹੈ। ਇਹ ਵਿਚਾਰ ਪ੍ਰਗਟ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਲੰਘੇ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਕੀਤੇ ਗਏ ਫੈਸਲਿਆਂ ਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਜਾਰੀ ਕੀਤੇ ਗਏ ਆਦੇਸ਼ ਨਾਲ ਕੌਮ ਅੰਦਰ ਚੰਗਾ ਸੁਨੇਹਾ ਨਹੀਂ ਮਿਲਿਆ। ਐਡਵੋਕੇਟ ਧਾਮੀ ਨੇ ਕਿਹਾ ਕਿ ਪੰਥਕ ਸੰਸਥਾਵਾਂ ਅਤੇ ਪੰਥਕ ਮਸਲੇ ਸੰਜੀਦਗੀ ਦੇ ਨਾਲ ਹੀ ਹੱਲ ਕਰਨੇ ਚਾਹੀਦੇ ਨੇ ਤੇ ਇਸ ਲਈ ਆਪਸੀ ਵਿਚਾਰ ਵਟਾਂਦਰੇ ਦੀ ਰਾਹ ਬਿਹਤਰ ਰਸਤਾ ਹੈ। ਉਹਨਾਂ ਆਖਿਆ ਕਿ ਸਿੱਖ ਕੌਮ ਦੀਆਂ ਸੰਸਥਾਵਾਂ ਅਤੇ ਤਖਤ ਸਾਹਿਬਾਨ ਤੋਂ ਪੂਰਾ ਸਿੱਖ ਜਗਤ ਪ੍ਰੇਰਣਾ ਲੈਂਦਾ ਹੈ, ਪਰੰਤੂ ਅਜਿਹੇ ਆਪਸੀ ਟਕਰਾਅ ਵਾਲੇ ਮਾਹੌਲ ਨਾਲ ਕੌਮ ਅੰਦਰ ਦੁਬਿਧਾ ਬਣੀ ਹੋਈ ਹੈ। ਉਹਨਾਂ ਕਿਹਾ ਹੈ ਕਿ ਮੌਜੂਦਾ ਸਮੇਂ ਕੌਮ ਲਈ ਬੇਹੱਦ ਸੰਜੀਦਾ ਅਤੇ ਚੁਣੌਤੀਆਂ ਨਾਲ ਭਰਪੂਰ ਹੈ, ਜਿਸ ਨੂੰ ਵੇਖਦਿਆਂ ਸਿੱਖ ਸੰਸਥਾਵਾਂ ਨੂੰ ਇਕਜੁੱਟਤਾ ਨਾਲ ਅੱਗੇ ਵਧਣਾ ਪਵੇਗਾ। ਉਹਨਾਂ ਇਹ ਵੀ ਆਖਿਆ ਹੈ ਕਿ ਇਸ ਮਾਮਲੇ ਪ੍ਰਤੀ ਸਿੱਖ ਪਰੰਪਰਾਵਾਂ, ਸਿਧਾਂਤਾਂ, ਸਰਬਉੱਚ ਸੰਸਥਾਵਾਂ ਦੇ ਵਕਾਰ ਨੂੰ ਬਰਕਰਾਰ ਰੱਖਣ ਦੇ ਯਤਨ ਵੱਲ ਵਧਣਾ ਚਾਹੀਦਾ ਹੈ। ਸੋ ਉਹਨਾਂ ਵੱਲੋਂ ਚਿੰਤਾ ਦਾ ਇਜ਼ਹਾਰ ਕੀਤਾ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਬੀਤੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਫੈਸਲਾ ਲਿਆ ਗਿਆ ਸੀ ਅਤੇ ਉਹਨਾਂ ਦੇ ਖਿਲਾਫ ਜਿਹੜਾ ਉਹ ਹੁਕਮ ਜਾਰੀ ਕੀਤਾ ਗਿਆ ਸੀ। ਇਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਗੈਰ ਸਿਧਾਂਤਕ ਇਸ ਨੂੰ ਇਸ ਫੈਸਲੇ ਨੂੰ ਗੈਰ ਸਿਧਾਂਤਕ ਤੇ ਗੈਰ ਵਾਜਬ ਆਖਦਿਆਂ ਇਸ ਨੂੰ ਰੱਦ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਅਕਾਲ ਤਖਤ ਦੇ ਪੰਜ ਪਿਆਰਿਆਂ, ਜਿਨ੍ਹਾਂ ਵਿੱਚ ਭਾਈ ਕੁਲਵੰਤ ਸਿੰਘ, ਭਾਈ ਸੁਖਦੇਵ ਸਿੰਘ, ਭਾਈ ਸੁਖਵਿੰਦਰ ਸਿੰਘ, ਭਾਈ ਰਸਪਾਲ ਸਿੰਘ ਤੇ ਭਾਈ ਸੰਦੀਪ ਸਿੰਘ ਸ਼ਾਮਲ ਨੇ, ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਅਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਕੀਤੇ ਗਏ ਫੈਸਲੇ ਨੂੰ ਪੰਥਕ ਏਕਤਾ ਨੂੰ ਢਾਹ ਲਾਉਣ ਵਾਲਾ ਅਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਕਰਾਰ ਦਿੱਤਾ ਸੀ। ਉਹਨਾਂ ਦੇ ਇਸ ਫੈਸਲੇ ਨੂੰ ਗੈਰ ਸਿਧਾਂਤਕ ਦੱਸਦਿਆਂ ਰੱਦ ਕਰ ਦਿੱਤਾ ਗਿਆ ਸੀ। ਸੋ ਆਪਸੀ ਇਸ ਵਿਵਾਦ ਨੂੰ ਲੈ ਕੇ, ਜਿਸ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਇਸ ਫੈਸਲੇ ਤੇ ਇਸ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ ਤੇ ਉਧਰੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਇਸ ਆਪਸੀ ਟਕਰਾਅ ਦੇ ਮੁੱਦੇ ਨੂੰ ਲੈ ਕੇ ਚਿੰਤਾ ਦਾ ਇਜ਼ਹਾਰ ਕੀਤਾ ਗਿਆ। ਪੰਜਾਬੀ ਸਾਹਿਤ ਜਗਤ ਨੂੰ ਵੱਡਾ ਘਾਟਾ ਪਿਆ। ਪੰਜਾਬੀ ਤੇ ਹਿੰਦੀ ਸਾਹਿਤ ਦੇ ਉੱਘੇ ਸਿੱਖ ਵਿਦਵਾਨ ਡਾਕਟਰ ਰਤਨ ਸਿੰਘ ਜੱਗੀ ਸਦੀਵੀਂ ਵਿਛੋੜਾ ਦੇ ਗਏ ਨੇ। ਉਹ ਅਠਾਨਵੇਂ ਵਰ੍ਹਿਆਂ ਦੇ ਸਨ। ਪਿਛਲੇ ਥੋੜ੍ਹੇ ਜਿਹੇ ਸਮੇਂ ਤੋਂ ਡਾਕਟਰ ਜੱਗੀ ਬਿਮਾਰ ਚੱਲ ਰਹੇ ਸਨ। ਉਹ ਆਪਣੇ ਪਿੱਛੇ ਸਾਹਿਤ ਜਗਤ ਲਈ ਆਪਣੀਆਂ ਲਿਖਤਾਂ ਦੇ ਰੂਪ ਦੇ ਵਿੱਚ ਅਣਮੋਲ ਖਜ਼ਾਨਾ ਛੱਡ ਗਏ ਨੇ। ਡਾਕਟਰ ਜੱਗੀ ਦਾ ਨਾਂ ਪੰਜਾਬੀ ਤੇ ਹਿੰਦੀ ਸਾਹਿਤ ਦੇ ਉੱਘੇ ਵਿਦਵਾਨਾਂ ਅਤੇ ਗੁਰਮਤਿ ਅਤੇ ਭਗਤੀ ਲਹਿਰ ਦੇ ਮਾਹਰਾਂ ਦੇ ਵਿੱਚ ਸ਼ੁਮਾਰ ਹੈ। ਉਹਨਾਂ ਨੇ ਡੇਢ ਸੌ ਤੋਂ ਵੱਧ ਪੁਸਤਕਾਂ ਲਿਖੀਆਂ ਨੇ। ਸਾਹਿਤ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਪਾਏ ਹੋਏ ਯੋਗਦਾਨ ਦੇ ਸਦਕਾ ਉਹਨਾਂ ਨੂੰ ਭਾਰਤ ਸਰਕਾਰ ਦੇ ਵੱਲੋਂ ਪਦਮ ਸ਼੍ਰੀ ਸਾਹਿਤ ਅਕਾਦਮੀ ਦੇ ਕੌਮੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। Punjab ਸਰਕਾਰ ਨੇ ਵੀ ਪੰਜਾਬੀ ਸ਼੍ਰੋਮਣੀ ਸਾਹਿਤ ਪੁਰਸਕਾਰ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਦਿੱਲੀ, ਹਰਿਆਣਾ ਤੇ ਉੱਤਰ ਪ੍ਰਦੇਸ਼ ਦੀਆਂ ਸਰਕਾਰਾਂ ਵੱਲੋਂ ਵੀ ਉਹਨਾਂ ਨੂੰ ਵੱਡੇ ਇਨਾਮ ਦਿੱਤੇ ਗਏ ਨੇ। ਇਸ ਤੋਂ ਇਲਾਵਾ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਅੰਮ੍ਰਿਤਸਰ ਨੇ ਉਹਨਾਂ ਨੂੰ ਆਨਰੇਰੀ ਡੀ ਲਿਟ ਦੀ ਡਿਗਰੀ ਵੀ ਪ੍ਰਦਾਨ ਕੀਤੀ ਹੈ ਤੇ Punjab ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਗਿਆਨ ਰਤਨ ਪੁਰਸਕਾਰ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਚੁੱਕਾ ਹੈ। ਭਾਸ਼ਾ ਵਿਭਾਗ ਵੱਲੋਂ ਅੱਠ ਵਾਰ ਪੁਰਸਕਾਰ ਉਹਨਾਂ ਨੂੰ ਦਿੱਤਾ ਗਿਆ। ਇਸ ਤੋਂ ਇਲਾਵਾ ਵੱਖ-ਵੱਖ ਸਾਹਿਤ ਅਕਾਦਮੀਆਂ, ਵਿੱਦਿਅਕ, ਸਾਹਿਤ ਤੇ ਧਾਰਮਿਕ ਸੰਸਥਾਵਾਂ, ਸਰਕਾਰੀ ਤੇ ਗੈਰ ਸਰਕਾਰੀ ਸੰਗਠਨਾਂ ਵੱਲੋਂ ਵੱਖ-ਵੱਖ ਸਮਾਂ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਡਾਕਟਰ ਜੱਗੀ ਨੇ ਆਪਣੇ ਸਮੁੱਚੇ ਜੀਵਨ ਦੇ ਵਿੱਚ ਮੱਧਕਾਲੀ ਸਾਹਿਤ ਦਾ ਵੱਖ-ਵੱਖ ਦ੍ਰਿਸ਼ਟੀਕੋਣਾਂ ਤੋਂ ਅਧਿਐਨ ਕੀਤਾ ਹੈ। ਲਿਖਣ ਤੇ ਆਲੋਚਨਾਤਮਕ ਵਿਸ਼ਲੇਸ਼ਣ ਕਰਨ ਅਤੇ ਸਿੱਖ ਗੁਰੂ ਸਾਹਿਬਾਨਾਂ ਦੀ ਬਾਣੀ, ਭਗਤੀ ਲਹਿਰ ਦੇ ਨਾਲ ਸੰਬੰਧਿਤ ਵੱਖ-ਵੱਖ ਪਹਿਲੂਆਂ ਤੇ ਵੀ ਉਹਨਾਂ ਨੇ ਖੋਜ ਕੀਤੀ ਹੈ। ਇਸ ਤਰ੍ਹਾਂ ਡਾਕਟਰ ਜੱਗੀ ਦਾ ਜਨਮ ਤੁਹਾਨੂੰ ਦੱਸ ਦਈਏ ਸਤਾਈ ਜੁਲਾਈ ਉੱਨੀ ਸੌ ਸਤਾਈ ਨੂੰ ਹੋਇਆ ਸੀ। ਉਹਨਾਂ ਨੇ ਛੇ ਦਹਾਕੇ ਤੋਂ ਵੱਧ ਸਮਾਂ ਪੂਰੀ ਤਨਦੇਹੀ ਤੇ ਸੁਹਿਰਦਤਾ ਦੇ ਨਾਲ ਸਾਹਿਤ ਅਧਿਐਨ ਦੇ ਲੇਖੇ ਲਾਏ ਨੇ। ਉਹਨਾਂ ਉੱਨੀ ਸੌ ਬਾਹਠ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ Punjab ਯੂਨੀਵਰਸਿਟੀ ਚੰਡੀਗੜ੍ਹ ਤੋਂ ਦਸਮ ਗ੍ਰੰਥ ਦੀ ਪੁਰਾਣਕ ਅਧਿਐਨ ਵਿਸ਼ੇ ਤੇ ਪੀ ਐਚ ਡੀ ਕੀਤੀ ਸੀ। ਉੱਨੀ ਸੌ ਤਿਹੱਤਰ ਦੇ ਵਿੱਚ ਮਗਧ ਯੂਨੀਵਰਸਿਟੀ ਬੋਧ ਗਿਆ ਤੋਂ ਹਿੰਦੀ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਵਿਅਕਤਿਤਵ, ਕ੍ਰਿਤਿਤਵ ਔਰ ਚਿੰਤਨ ਵਿਸ਼ੇ ਦੇ ਉੱਤੇ ਡੀਲਿਟ ਦੀ ਡਿਗਰੀ ਹਾਸਲ ਕੀਤੀ ਸੀ। ਸੋ ਪੜ੍ਹਾਈ ਲਿਖਾਈ ਦੇ ਵਿੱਚ ਵੀ ਉਹਨਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਇਸ ਤੋਂ ਇਲਾਵਾ ਉਹ ਉੱਨੀ ਸੌ ਸਤਾਸੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਿੱਚ ਪਟਿਆਲਾ ਦੇ ਵਿੱਚ ਸਾਹਿਤ ਅਧਿਐਨ ਵਿਭਾਗ ਦੇ ਪ੍ਰੋਫੈਸਰ ਵਜੋਂ ਸੇਵਾ ਮੁਕਤ ਹੋਏ ਸਨ। ਸੋ ਉਹਨਾਂ ਵੱਲੋਂ ਵੱਡਾ ਯੋਗਦਾਨ ਸਾਹਿਤ ਦੇ ਵਿੱਚ ਵੀ ਦਿੱਤਾ ਗਿਆ। ਅਕਾਦਮਿਕ ਖੇਤਰ ਦੇ ਵਿੱਚ ਵੀ ਉਹਨਾਂ ਦੇ ਯੋਗਦਾਨ ਦੇ ਬਰਾਬਰ ਸ਼ਾਇਦ ਹੀ ਪੰਜਾਬੀ ਦਾ ਕੋਈ ਸਾਹਿਤਕਾਰ ਹੋਵੇ। ਸੋ ਵੱਡੇ ਪੱਧਰ ਤੇ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਸਾਹਿਤ ਜਗਤ ਦੇ ਵਿੱਚ ਨਮੋਸ਼ੀ ਦਾ ਮਾਹੌਲ ਹੈ। ਤੇ ਉਧਰ ਸੁਪਰੀਮ ਕੋਰਟ ਵੱਲੋਂ ਈਡੀ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਉੱਪਰ ਨਾਰਾਜ਼ਗੀ ਭਰੀ ਟਿੱਪਣੀ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਵੀਰਵਾਰ ਨੂੰ ਤਾਮਿਲਨਾਡੂ ਸਟੇਟ ਮਾਰਕੀਟਿੰਗ ਕਾਰਪੋਰੇਸ਼ਨ ਦੇ ਵਿੱਚ ਕਥਿਤ ਹਜ਼ਾਰ ਰੁਪਏ ਦੇ ਘੁਟਾਲੇ ਦੀ ਜਾਂਚ ਕਰ ਰਹੀ ਇਨਫੋਰਸਮੈਂਟ ਡਾਇਰੈਕਟਰ ਦੀ ਕਾਰਵਾਈ ਤੇ ਅਸੰਤੋਸ਼ ਜ਼ਾਹਿਰ ਕੀਤਾ ਹੈ ਅਤੇ ਇਸ ਜਾਂਚ ਤੇ ਅਸਥਾਈ ਤੌਰ ਤੇ ਰੋਕ ਲਗਾ ਦਿੱਤੀ ਹੈ। Chief justice of India B R Gavai ਨੇ ਕਿਹਾ ਹੈ ਕਿ ਤੁਹਾਡੀ ਏਜੰਸੀ ਸਾਰੀਆਂ ਹੱਦਾਂ ਪਾਰ ਕਰ ਗਈ ਹੈ, ਤੁਸੀਂ ਸੰਘੀ ਢਾਂਚੇ ਦੀ ਉਲੰਘਣਾ ਕਰ ਰਹੇ ਹੋ। ਉਹਨਾਂ ਪੁੱਛਿਆ ਕਿ ਕਿਸ ਤਰੀਕੇ ਦੇ ਨਾਲ ਸਰਕਾਰੀ ਨਿਗਮ ਵਿਰੁੱਧ ਅਪਰਾਧਿਕ ਮਾਮਲਾ ਬਣ ਸਕਦਾ ਹੈ, ਜਦਕਿ ਰਾਜ ਨੇ ਆਪਣੇ ਆਪ ਹੀ ਇਹਨਾਂ ਵਿਅਕਤੀਆਂ ਵਿਰੁੱਧ ਇਕਤਾਲੀ ਐਫ ਆਈ ਆਰ ਦਰਜ ਕੀਤੀਆਂ ਨੇ। ਕੋਰਟ ਨੇ ਇਹ ਵੀ ਪੁੱਛਿਆ ਕਿ ਜਦੋਂ ਅਧਿਕਾਰੀਆਂ ਵਿਰੁੱਧ ਐਫ ਆਈ ਆਰ ਹਨ ਤਾਂ ਈਡੀ ਇੱਥੇ ਕਿਉਂ ਆ ਰਹੀ ਹੈ? ਤੁਹਾਡੇ ਕੋਲ ਪ੍ਰੈਡੀਕੇਟ ਆਫੈਂਸ ਕਿੱਥੇ ਹੈ? ਕੋਰਟ ਨੇ ਈਡੀ ਨੂੰ ਆਪਣੇ ਕਾਰਨ ਦੱਸਣ ਦੇ ਲਈ ਹਲਫਨਾਮਾ ਦਾਇਰ ਕਰਨ ਦੇ ਹੁਕਮ ਦਿੱਤੇ ਨੇ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਈਡੀ ਸੰਵਿਧਾਨਿਕ ਅਤੇ ਸੰਘੀ ਢਾਂਚੇ ਦੀ ਉਲੰਘਣਾ ਕਰ ਰਹੀ ਹੈ। ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ ਤੱਕ ਜਾਂਚ ਤੇ ਰੋਕ ਲਗਾ ਦਿੱਤੀ ਹੈ। ਤਾਮਿਲਨਾਡੂ ਸਰਕਾਰ ਨੇ ਇਸ ਦੇ ਵਿੱਚ ਦਲੀਲ ਦਿੱਤੀ ਹੈ ਕਿ ਰਾਜ ਨੇ ਦੋ ਹਜ਼ਾਰ ਚੌਦਾਂ ਇੱਕੀ ਵਿੱਚ ਇਕਤਾਲੀ ਐਫ ਆਈ ਆਰਜ਼ ਵਿਅਕਤੀਆਂ ਦੇ ਵਿਰੁੱਧ ਦਰਜ ਕੀਤੀਆਂ ਗਈਆਂ ਨੇ। ਦੋ ਹਜ਼ਾਰ ਚੌਦਾਂ ਤੋਂ ਇੱਕੀ ਤੱਕ ਇਕਤਾਲੀ ਐਫ ਆਈ ਆਰਜ਼ ਦਰਜ ਕੀਤੀਆਂ ਗਈਆਂ ਨੇ, ਅਜਿਹਾ ਤਾਮਿਲਨਾਡੂ ਦੀ ਸਰਕਾਰ ਦਾ ਕਹਿਣਾ ਹੈ। ਈਡੀ ਨੇ ਕਿਹਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਸਿੱਧਾ ਨਿਗਮ ਨੇ ਹੈੱਡਕੁਆਟਰ ਤੇ ਛਾਪਾ ਮਾਰਿਆ, ਸਾਰੇ ਫੋਨ ਡਿਵਾਈਸ ਲੈ ਲਏ ਨੇ, ਜੋ ਨਿੱਜਤਾ ਦੇ ਹੱਕ ਦੀ ਹੱਕ ਦੀ ਉਲੰਘਣਾ। ਸੋ ਈਡੀ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਸਿੱਧਾ ਨਿਗਮ ਦੇ ਹੈੱਡਕੁਆਟਰ ਤੇ ਛਾਪਾ ਮਾਰਿਆ, ਸਾਰੇ ਫੋਨ ਤੇ ਡਿਵਾਈਸ ਆਪਣੇ ਕਬਜ਼ੇ 'ਚ ਲੈ ਲਏ ਨੇ, ਇਸ ਨੂੰ ਨਿੱਜਤਾ ਦੇ ਹੱਕ ਦੀ ਉਲੰਘਣਾ ਦੱਸਿਆ ਗਿਆ। ਸੂਬੇ ਨੇ ਇਹ ਵੀ ਦੋਸ਼ ਲਗਾਇਆ ਕਿ ਈਡੀ ਰਾਜਨੀਤਿਕ ਬਦਲਾ ਲੈ ਰਹੀ ਹੈ, ਸੰਵਿਧਾਨਿਕ ਹੱਦਾਂ ਤੋਂ ਬਾਹਰ ਜਾ ਰਹੀ ਹੈ। ਇਸ ਤੋਂ ਬਾਅਦ ਈਡੀ ਨੇ ਆਪਣਾ ਪੱਖ ਰੱਖਿਆ। ਈਡੀ ਨੇ ਦਲੀਲ ਦਿੱਤੀ ਕਿ ਹਜ਼ਾਰ ਕਰੋੜ ਰੁਪਏ ਦੀ ਬੇਹਿਸਾਬੀ ਨਕਦੀ ਤੇ ਹੇਰਾਫੇਰੀ ਵਾਲਾ ਡਾਟਾ ਮਿਲਿਆ। ਈਡੀ ਹੁਣ ਕੋਰਟ ਦੇ ਹੁਕਮ ਅਨੁਸਾਰ ਹਲਫਨਾਮਾ ਦਾਇਰ ਕਰੇਗੀ। ਸੁਪਰੀਮ ਕੋਰਟ ਨੇ ਪਹਿਲੀ ਵਾਰ ਇੰਨਾ ਸਖਤ ਰੁਖ ਅਪਣਾਇਆ ਹੈ। ਸਾਫ਼ ਕਿਹਾ ਹੈ ਕਿ ਕੇਂਦਰੀ ਏਜੰਸੀ ਈਡੀ ਨੇ ਆਪਣੇ ਅਧਿਕਾਰਾਂ ਦੀ ਹੱਦ ਪਾਰ ਕਰ ਦਿੱਤੀ ਹੈ, ਸੰਘੀ ਢਾਂਚੇ ਦੀ ਉਲੰਘਣਾ ਕੀਤੀ ਹੈ। ਹੁਣ ਈਡੀ ਨੂੰ ਆਪਣਾ ਪੱਖ ਰੱਖਣ ਲਈ ਕੋਰਟ ਵਿੱਚ ਜਵਾਬ ਦੇਣਾ ਪਵੇਗਾ ਤੇ ਅਗਲੀ ਸੁਣਵਾਈ ਤੱਕ ਜਾਂਚ ਉੱਤੇ ਵੀ ਰੋਕ ਲੱਗ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀਰਵਾਰ ਨੂੰ ਰਾਜਸਥਾਨ ਦੇ ਬੀਕਾਨੇਰ ਪਹੁੰਚੇ। ਇਸ ਦੌਰਾਨ ਪ੍ਰਧਾਨ ਮੰਤਰੀ ਨੇ ਬੀਕਾਨੇਰ ਜ਼ਿਲ੍ਹੇ ਦੇ ਵਿੱਚ ਸਥਿਤ ਪ੍ਰਸਿੱਧ ਕਰਨੀ ਮਾਤਾ ਮੰਦਿਰ ਦਾ ਦੌਰਾ ਕੀਤਾ। ਇਸ ਦੌਰਾਨ ਮੰਦਿਰ ਦੇ ਵਿੱਚ ਉਹਨਾਂ ਵੱਲੋਂ ਮੱਥਾ ਵੀ ਟੇਕਿਆ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੇਲਵੇ ਸਟੇਸ਼ਨ ਦਾ ਵੀ ਉਦਘਾਟਨ ਕੀਤਾ ਤੇ ਬੀਕਾਨੇਰ ਮੁੰਬਈ ਐਕਸਪ੍ਰੈਸ ਨੂੰ ਵੀ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਵੀ ਮੌਜੂਦ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਰਾਜਸਥਾਨ ਦੇ ਵਿੱਚ ਐਨੀ ਰਫ਼ਤਾਰ ਦੇ ਨਾਲ ਕਦੇ ਵੀ ਵਿਕਾਸ ਨਹੀਂ ਹੋਇਆ ਜਿੰਨੀ ਰਫ਼ਤਾਰ ਦੇ ਨਾਲ BJP ਦੀ ਸਰਕਾਰ ਇੱਥੇ ਵਿਕਾਸ ਕਰ ਰਹੀ ਹੈ।
साथियों, विकसित भारत बनाने के लिए आज देश में आधुनिक इंफ्रास्ट्रक्चर बनाने का बहुत बड़ा महायज्ञ चल रहा है। हमारे देश की सड़कें आधुनिक हो, हमारे देश के एयरपोर्ट आधुनिक हो, हमारे यहां रेल और रेलवे स्टेशन आधुनिक हो, इसके लिए पिछले ग्यारह साल में अभूतपूर्व गति से काम किया गया है। आप कल्पना कर सकते हैं, इंफ्रास्ट्रक्चर के इन कामों पर देश पहले जितना पैसा खर्च करता था, आज उससे छह गुना ज्यादा पैसा खर्च कर रहा है। छह गुना ज्यादा।
आज भारत में हो रहे इन विकास कार्यों को देखकर दुनिया भी हैरान है। आप उत्तर में जाएंगे तो चिनाब ब्रिज जैसा निर्माण देखकर लोग हैरान हैं। पूर्व की तरफ जाएंगे तो अरुणाचल की सेला टनल, असम का बोगीबिल ब्रिज आपका स्वागत करते हैं। पश्चिम भारत में आएंगे तो मुंबई में समंदर पर बना अटल सेतु नजर आएगा। सुदूर दक्षिण में देखेंगे तो पंबन ब्रिज मिलेगा, जो अपनी तरह का देश का पहला ब्रिज है। साथियों, आज भारत अपनी ट्रेनों के नेटवर्क को भी आधुनिक कर रहा है। ये वंदे भारत ट्रेनें, अमृत भारत ट्रेनें, नमो भारत ट्रेनें, ये देश की नई गति और नई प्रगति को दर्शाती है। अभी देश में करीब सत्तर रूट पर वंदे भारत ट्रेनें चल रही है। इससे दूर सुदूर के इलाकों में भी आधुनिक रेल पहुंची है। बीते ग्यारह साल में सैकड़ों रोड ओवरब्रिज और रोड अंडरब्रिज का निर्माण किया गया है। चौंतीस हजार किलोमीटर से ज्यादा के नए रेल ट्रैक बिछाए गए हैं। अब ब्रॉडगेज लाइनों पर मानव रहित क्रॉसिंग, वो बात इतिहास बन चुकी है, खत्म हो चुकी है। हम मालगाड़ियों के लिए अलग से स्पेशल पटरियां, डेडिकेटेड फ्रेट कॉरिडोर का काम भी तेजी से पूरा कर रहे हैं। देश के पहले बुलेट ट्रेन प्रोजेक्ट पर काम चल रहा है और इन सबके साथ ही हम एक साथ देश के करीब तेरह सौ से अधिक रेलवे स्टेशनों को, को भी आधुनिक बना रहे हैं।
ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। Punjab ਦੇ ਵਿੱਚ ਮੌਸਮ ਨੂੰ ਲੈ ਕੇ ਨਵੀਂ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਨੇ ਕਿਹਾ ਕਿ ਉਨੱਤੀ ਮਈ ਤੋਂ ਦੋ ਜੂਨ ਦੇ ਵਿਚਕਾਰ ਪੰਜ ਦਿਨਾਂ ਦੇ ਵਿੱਚ ਤਾਪਮਾਨ ਬੇਹੱਦ ਜ਼ਿਆਦਾ ਰਹਿ ਸਕਦਾ ਹੈ। ਪੰਤਾਲੀ ਡਿਗਰੀ ਤੋਂ ਪਚਵੰਜਾ ਡਿਗਰੀ ਤੱਕ ਤਾਪਮਾਨ ਵਧਣ ਦਾ ਅੰਦਾਜ਼ਾ ਮੌਸਮ ਵਿਭਾਗ ਵੱਲੋਂ ਲਗਾਇਆ ਗਿਆ ਅਤੇ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਦੌਰਾਨ ਚਮੜੀ ਦੇ ਜਲਣ ਤੋਂ ਇਲਾਵਾ ਸੂਰਜ ਦੀਆਂ ਤੇਜ਼ ਕਿਰਨਾਂ ਦੇ ਨਾਲ ਹੋਰ ਕਈ ਘਾਤਕ ਬਿਮਾਰੀਆਂ ਹੋ ਸਕਦੀਆਂ ਨੇ। Punjab ਸਰਕਾਰ ਨੇ ਗਰਮੀ ਦੀ ਲਹਿਰ ਸੰਬੰਧੀ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਤੇ ਕਿਹਾ ਹੈ ਕਿ ਕਿਸੇ ਵੀ ਵਿਅਕਤੀ ਨੂੰ ਸਵੇਰੇ ਦੋ ਵਜੇ ਤੋਂ ਦੁਪਹਿਰ ਤਿੰਨ ਵਜੇ ਵਿਚਕਾਰ ਸੂਰਜ ਦੇ ਸਿੱਧੇ ਸੰਪਰਕ ਦੇ ਵਿੱਚ ਆਉਣ ਤੋਂ ਬਚਣਾ ਚਾਹੀਦਾ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਬੀਤੇ ਦਿਨ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਗਰਜ, ਗੜੇਮਾਰੀ ਅਤੇ ਮੀਂਹ ਦੇਖਣ ਨੂੰ ਮਿਲਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਥੋੜ੍ਹੀ ਗਿਰਾਵਟ ਦਰਜ ਕੀਤੀ ਗਈ ਸੀ। ਹਾਲਾਤ ਇਸ ਵੇਲੇ ਇਹ ਨੇ ਕਿ Punjab ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਤਾਪਮਾਨ ਪੰਤਾਲੀ ਡਿਗਰੀ ਤੋਂ ਉੱਪਰ ਰਿਕਾਰਡ ਕੀਤਾ ਗਿਆ। ਕਈ ਜਗ੍ਹਾ ਤੇ ਤਾਂ ਅੜਤਾਲੀ ਡਿਗਰੀ ਤੱਕ Punjab ਦੇ ਵਿੱਚ ਤਾਪਮਾਨ ਰਿਕਾਰਡ ਕੀਤਾ ਗਿਆ ਤੇ ਲੋਕਾਂ ਦੇ ਲਈ ਇਹ ਭਿਆਨਕ ਗਰਮੀ ਮੁਸੀਬਤ ਬਣ ਬਣ ਸਕਦੀ ਹੈ। ਇਸ ਕਰਕੇ ਸਿਹਤ ਮਾਹਰਾਂ ਵੱਲੋਂ ਵੀ ਲੋਕਾਂ ਨੂੰ ਗਰਮੀ ਦੇ ਸਿੱਧੇ ਸੰਪਰਕ ਦੇ ਵਿੱਚ ਆਉਣ ਤੋਂ ਬਚਣ ਦੀ ਸਲਾਹ ਦਿੱਤੀ ਜਾਂਦੀ ਹੈ ਤੇ ਨਾਲ ਦੀ ਨਾਲ ਸਿੱਧੇ ਸੂਰਜ ਦੇ ਸੰਪਰਕ ਦੇ ਵਿੱਚ ਨਾ ਆਉਣ ਦੀ ਵੀ ਸਲਾਹ ਦਿੱਤੀ ਜਾਂਦੀ ਹੈ। ਬੱਚਿਆਂ ਅਤੇ ਬਜ਼ੁਰਗਾਂ ਨੂੰ ਖਾਸ ਤੌਰ ਤੇ ਦੁਪਹਿਰ ਵੇਲੇ ਸੂਰਜ ਦੀ ਸਿੱਧੀ ਧੁੱਪ ਦੇ ਵਿੱਚ ਬਾਹਰ ਨਾ ਨਿਕਲਣ ਦਿੱਤਾ ਜਾਵੇ। ਜ਼ਰੂਰੀ ਮਾਤਰਾ ਦੇ ਵਿੱਚ ਪਾਣੀ, ਲੱਸੀ, ਸ਼ਿਕੰਜਵੀ ਅਤੇ ਹੋਰ ਤਰਲ ਪਦਾਰਥਾਂ ਦੇ ਸੇਵਨ ਦੀ ਸਲਾਹ ਵੀ ਸਿਹਤ ਵਿਭਾਗ ਦੇ ਵੱਲੋਂ ਅਤੇ ਡਾਕਟਰਾਂ ਦੇ ਵੱਲੋਂ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਬਾਈ ਤੇਈ ਮਈ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਚੌਵੀ ਮਈ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ। ਸੂਬੇ ਦੇ ਵਿੱਚ ਔਸਤ ਤੋਂ ਵੱਧ ਤਾਪਮਾਨ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਸੂਬੇ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਤੇਜ਼ ਤੂਫਾਨ, ਬਿਜਲੀ ਗਰਜ ਅਤੇ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਉਹ ਜਤਾਈ ਗਈ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।